ਅੱਜ ਦਾ ਆਪਣਾ ਵੀਡੀਓ ਹੈਗਾ ਨੇਪਾਲ ਦੇ ਸੌ ਰੁਪਏ ਦੇ ਇਸ ਨੋਟ ਦੇ ਨਾਲ ਜੁੜਿਆ ਹੋਇਆ ਤੇ ਨਾਲ ਦੀ ਨਾਲ ਹੀ ਇਹਦੀ ਕੰਟਰੋਵਰਸੀ ਦੇ ਨਾਲ। ਹੁਣ ਕੰਟਰੋਵਰਸੀ ਇਹ ਆ, ਇੰਡੀਆ ਤੇ ਨੇਪਾਲ ਦੇ ਬਾਰਡਰ ਦੇ ਤਕਰੀਬਨ ਵਿਚਕਾਰ ਇੱਕ ਏਰੀਆ ਵਾ Lipulekh ਦਾ ਤੇ ਨਾਲ ਹੀ Limpiyadhura ਦਾ। ਹੁਣ ਅਸਲ ਦੇ ਵਿੱਚ ਜਿਹੜੇ ਏਰੀਏ ਦੇ ਕਰਕੇ ਪ੍ਰੋਬਲਮ ਹੋ ਰਹੀ ਆ, ਉਹ ਇਹ ਵਾਲਾ ਏਰੀਆ ਵਾ ਜਿਹੜਾ ਤੁਹਾਨੂੰ ਦਿਖ ਰਿਹਾ Limpiyadhura ਪਾਸ ਦਾ। ਇਹ ਹੈਗਾ ਤਕਰੀਬਨ ਇੰਡੀਆ ਤੇ ਨੇਪਾਲ ਦੇ ਬਾਰਡਰ ਦੇ ਵਿਚਕਾਰ ਦਾ। ਇਸ ਏਰੀਏ ਨੂੰ ਜਿਹੜਾ ਉਹ ਸੌ ਰੁਪਈਏ ਦਾ ਨੋਟ ਹੈਗਾ, ਉਹਦੇ ਵਿੱਚ ਨੇਪਾਲ ਨੇ ਆਪਣੇ ਦੇਸ਼ ਦੇ ਵਿੱਚ ਦਿਖਾਇਆ। ਗੱਲ ਹੁੰਦੀ ਆ ਦੋ ਹਜ਼ਾਰ ਵੀਹ ਤੋਂ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਕੇਪੀ ਸ਼ਰਮਾ ਓਲੀ ਦੀ ਜਿਹੜੀ ਗਵਰਨਮੈਂਟ ਹੁੰਦੀ ਆ ਨੇਪਾਲ ਦੇ ਵਿੱਚ, ਉਹ ਪਾਰਲੀਮੈਂਟ ਦੇ ਵਿੱਚੋਂ ਇੱਕ ਬਿੱਲ ਪਾਸ ਕਰਾ ਲੈਂਦੀ ਆ ਜਿਹਦੇ ਵਿੱਚ ਇਸ ਮੈਪ ਨੂੰ ਪਾਸ ਕਰਵਾਇਆ ਜਾਂਦਾ, ਤੇ ਇਸ ਤੋਂ ਬਾਅਦ ਹੀ ਨੇਪਾਲ ਦੀ ਗਵਰਨਮੈਂਟ ਦੇ ਹੁਕਮ ਦੇ ਉੱਪਰ ਨੇਪਾਲ ਨੈਸ਼ਨਲ ਬੈਂਕ ਵਾਲੇ ਇਸ ਨੋਟ ਨੂੰ ਛਾਪ ਦਿੰਦੇ ਆ, ਜਿਹਦੇ ਵਿੱਚ ਇਸ ਪੂਰੇ ਏਰੀਏ ਨੂੰ ਆਪਣੇ ਨੋਟ ਦੇ ਵਿੱਚ ਦਿਖਾ ਦਿੱਤਾ ਜਾਂਦਾ। ਹੁਣ ਇਹ ਜਿਹੜਾ ਪੂਰਾ ਦਾ ਪੂਰਾ ਏਰੀਆ ਤੁਸੀਂ ਇੱਥੇ ਦੇਖ ਰਹੇ ਹੋ, ਇਹ ਹੈਗਾ ਵਾ ਤਿੰਨ ਸੌ ਬਹੱਤਰ ਸਕੁਅਰ ਕਿਲੋਮੀਟਰ ਦਾ। ਹੁਣ ਤੱਕ ਇਹਦੇ ਉੱਪਰ ਕੰਟਰੋਲ ਕੀਹਦਾ ਸੀ? ਇੰਡੀਆ ਦਾ। ਹੁਣ ਇਹ ਇੱਕ ਨਦੀ ਹੈ ਇੱਥੇ, ਇਹਨੂੰ ਕਿਹਾ ਜਾਂਦਾ ਵਾ ਕਾਲੀ ਨਦੀ। ਆ ਦੇਖੋ, ਇਹਦੇ ਇੱਕ ਪਾਸੇ ਨੇਪਾਲ ਆ ਤੇ ਇੱਕ ਪਾਸੇ ਇਹਦੇ ਹੈਗਾ ਇੰਡੀਆ। ਜਿਹੜੀ ਕੰਟਰੋਵਰਸੀ ਆ, ਇਹ ਇਸ ਪੂਰੇ ਏਰੀਏ ਦੇ, ਇਸ ਨਦੀ ਦੇ ਦੋਨੇ ਪਾਸੇ ਦੇ ਏਰੀਏ ਦੇ ਨਾਲ ਜੁੜੀ ਹੋਈ ਆ। ਹੁਣ ਇਸ ਨਦੀ ਦੇ ਇੱਕ ਪਾਸੇ ਇੰਡੀਆ ਤੇ ਇੱਕ ਪਾਸੇ ਨੇਪਾਲ। ਹੁਣ ਇਹਦੇ ਇੱਕ ਪਾਸੇ ਇਸ ਨਦੀ ਦੇ ਇੰਡੀਆ ਵਾਲੇ ਪਾਸੇ ਹੈਗਾ ਪਿਥੌਰਾਗੜ੍ਹ, ਜਿਹੜਾ ਤੁਹਾਨੂੰ ਇੰਡੀਆ ਵਾਲੇ ਪਾਸੇ ਦਿਖਾਈ ਦੇ ਰਿਹਾ। ਜਿਹੜੀ ਨੇਪਾਲ ਦੇ ਵਾਲੇ ਪਾਸੇ ਹੈਗੀ, ਉਹ ਹੈਗੀ ਆ ਦਾਰਚੂਲਾ ਡਿਸਟ੍ਰਿਕਟ, ਤੇ ਇਹ ਨਿਕਲਦੀ ਆ ਇਸ ਨਦੀ ਦੇ ਬਿਲਕੁਲ ਇਧਰੋਂ ਦਾਰਚੂਲਾ ਆ ਗਿਆ, ਇੱਧਰ ਆ ਗਿਆ ਪਿਥੌਰਾਗੜ੍ਹ। ਹੁਣ ਪ੍ਰੋਬਲਮ ਕੀ ਆ? ਇੰਡੀਆ ਵਾਲੇ ਕਹਿੰਦੇ ਕਿ ਇਹ ਜਿਹੜਾ ਏਰੀਆ ਵਾ ਤਿੰਨ ਸੌ ਬਹੱਤਰ ਸਕੁਅਰ ਕਿਲੋਮੀਟਰ ਦਾ, ਇਹ ਪੈਂਦਾ ਵਾ ਪਿਥੌਰਾਗੜ੍ਹ ਡਿਸਟ੍ਰਿਕਟ ਦੇ ਵਿੱਚ। ਨੇਪਾਲ ਵਾਲੇ ਕਹਿੰਦੇ ਆ ਕਿ ਦਾਰਚੂਲਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਇਹ ਪੂਰਾ ਦਾ ਪੂਰਾ ਏਰੀਆ। ਹੁਣ ਜਦੋਂ ਹੀ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਨੇਪਾਲ ਦੀ ਗਵਰਨਮੈਂਟ ਆਪਣੀ ਅਸੈਂਬਲੀ ਦੇ ਵਿੱਚ ਇਹ ਵਾਲਾ ਬਿੱਲ ਪਾਸ ਕਰ ਲੈਂਦੀ ਆ, ਨਾਲ ਹੀ ਨੋਟ ਕੱਢ ਦਿੰਦੀ ਆ, ਤਾਂ ਉਸੇ ਟਾਈਮ ਇੰਡੀਅਨ ਗਵਰਨਮੈਂਟ ਐਕਸ਼ਨ ਦੇ ਵਿੱਚ ਆਉਂਦੀ ਆ। ਤਾਂ ਇੰਡੀਅਨ ਗਵਰਨਮੈਂਟ ਕੀ ਕਰਦੀ ਆ? Uttarakhand ਤੋਂ ਇਸ ਏਰੀਏ ਨੂੰ, ਜਿਹੜਾ Lipulekh ਪਾਸ ਤੁਹਾਨੂੰ ਦਿਖ ਰਿਹਾ, ਅੱਸੀ ਕਿਲੋਮੀਟਰ ਦੀ ਸੜਕ ਇੱਥੋਂ ਕੱਢ ਦਿੰਦੀ ਆ। ਹੁਣ ਜੇ ਤੁਸੀਂ ਮੈਪ ਦੇ ਵਿੱਚ ਵੀ ਦੇਖੋ, ਜਦੋਂ ਤੁਸੀਂ ਮੈਪ ਦੇ ਵਿੱਚ ਗੂਗਲ ਮੈਪ 'ਚ ਜਾ ਕੇ ਭਰੋਗੇ ਇੰਡੀਆ ਜਾਂ Uttarakhand ਟੂ Lipulekh ਪਾਸ, ਤਾਂ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਡਾਇਰੈਕਸ਼ਨ ਦਿਖੂਗੀ, ਤੁਹਾਨੂੰ ਸੜਕ ਇਸ ਤਰ੍ਹਾਂ ਜਾਂਦੀ ਦਿਖੂਗੀ। ਇਹਦਾ ਕਾਰਨ ਕੀ ਆ? ਕਿਉਂਕਿ ਵਿਚਕਾਰ ਗੂਗਲ ਮੈਪ ਦੇ ਅਕੋਰਡਿੰਗ ਇੱਕ ਇੰਟਰਨੈਸ਼ਨਲ ਬਾਰਡਰ ਪੈਂਦਾ। ਇੰਟਰਨੈਸ਼ਨਲ ਬਾਰਡਰ ਨੂੰ ਤੁਸੀਂ ਕ੍ਰਾਸ ਨਹੀਂ ਕਰ ਸਕਦੇ, ਤਾਂ ਉਹ ਇਸ ਤਰ੍ਹਾਂ ਕਰਕੇ ਕੁਝ ਬਣਾ ਰਿਹਾ। ਪਰ ਇੰਡੀਆ ਨੇ ਕੀ ਕੀਤਾ? ਇਹ ਅੱਸੀ ਕਿਲੋਮੀਟਰ ਦੀ ਸੜਕ ਕੱਢਤੀ। ਇਹ ਏਰੀਆ ਵਾ ਜਿਹੜਾ, ਇਹਨੂੰ ਨੇਪਾਲ ਕਹਿ ਰਿਹਾ ਇਹ ਸਾਡਾ ਏਰੀਆ ਵਾ। ਹੁਣ ਇਹ ਏਰੀਆ ਇੰਡੀਆ ਦੇ ਲਈ ਵੀ ਤੇ ਨੇਪਾਲ ਦੇ ਲਈ ਵੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ। ਇੰਡੀਆ ਦੇ ਲਈ ਇੰਪੋਰਟੈਂਟ ਕਿਉਂ ਆ? ਕਿਉਂਕਿ ਜੇ ਇੰਡੀਆ ਇਸ ਏਰੀਏ ਤੱਕ ਪਹੁੰਚਦਾ ਤਾਂ ਇੱਥੋਂ ਚਾਈਨਾ ਦੀ ਪੂਰੀ ਦੀ ਪੂਰੀ ਗਤੀਵਿਧੀ ਦੇ ਉੱਪਰ ਨਿਗਾਹ ਰੱਖੀ ਜਾ ਸਕਦੀ ਆ। ਦੂਸਰੀ ਗੱਲ ਆ, ਕੈਲਾਸ਼ ਮਾਨਸਰੋਵਰ ਨੂੰ ਜਾਣ ਵਾਲਾ ਜਿਹੜਾ ਰਸਤਾ ਵਾ, ਉਹ ਬਿਲਕੁਲ ਇੱਥੋਂ ਸ਼ੁਰੂ ਹੁੰਦਾ, ਤਾਂ ਇੰਡੀਆ ਦੇ ਲਈ ਸਟ੍ਰੈਟਜੀਕਲੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ।
ਹੁਣ ਅਸਲ ਦੇ ਵਿੱਚ ਇਹ ਕੰਟਰੋਵਰਸੀ ਸਾਲ ਦੋ ਹਜ਼ਾਰ ਵੀਹ ਤੋਂ ਸ਼ੁਰੂ ਨਹੀਂ ਹੋਈ, ਇਹ ਕੰਟਰੋਵਰਸੀ ਸ਼ੁਰੂ ਹੋਈ ਆ ਹੁਣ ਤੋਂ ਤਕਰੀਬਨ ਦੋ ਸੌ ਸਾਲ ਪਹਿਲਾਂ ਤੋਂ। ਦੋ ਸੌ ਸਾਲ ਪਹਿਲਾਂ ਜਿਹੜਾ ਨੇਪਾਲ ਸੀ, ਇੰਡੀਆ ਦੀ ਤਰ੍ਹਾਂ ਹੀ ਕੋਈ ਇੱਕ ਕੰਟਰੀ ਤਾਂ ਨਹੀਂ ਸੀਗਾ, ਅਲੱਗ-ਅਲੱਗ ਛੋਟੇ-ਛੋਟੇ ਏਰੀਆ ਸੀ ਜਿਵੇਂ ਇੰਡੀਆ ਦੇ ਹੁੰਦੇ ਆ। ਇਹਨਾਂ ਸਾਰੇ ਏਰੀਆ ਨੂੰ ਨੇਪਾਲ ਦਾ ਇੱਕ ਰਾਜਾ ਆਉਂਦਾ, ਉਹ ਇਕੱਠਾ ਕਰ ਦਿੰਦਾ ਤੇ ਇੱਕ ਬਹੁਤ ਹੀ ਵੱਡਾ ਨੇਪਾਲ, ਸ਼ਕਤੀਸ਼ਾਲੀ ਨੇਪਾਲ ਬਣਾ ਦਿੰਦਾ। ਤੇ ਇਸ ਪੂਰੇ ਦੇ ਪੂਰੇ ਨੇਪਾਲ ਨੂੰ ਪੂਰਾ ਵੱਡਾ ਕਰਨ ਦੇ ਵਿੱਚ ਇਸ ਬੰਦੇ ਦਾ ਖਾਸ ਹੱਥ ਆ। ਇਸ ਬੰਦੇ ਦਾ ਨਾਮ ਆ ਪ੍ਰਿਥਵੀ ਨਰਾਇਣ ਸ਼ਾਹ। ਪਰ ਹੁਣ ਪ੍ਰੋਬਲਮ ਨੇਪਾਲੀ ਲੋਕਾਂ ਦੇ ਲਈ ਕੀ ਆਈ? ਜਦੋਂ ਤੱਕ ਉਹਨਾਂ ਦੇ ਇਸ ਹੀਰੋ ਨੇ, ਪ੍ਰਿਥਵੀ ਨਾਰਾਇਣ ਸ਼ਾਹ ਨੇ ਨੇਪਾਲ ਦੀਆਂ ਛੋਟੇ-ਛੋਟੇ ਏਰੀਏ ਨੂੰ ਇਕੱਠਾ ਕਰਕੇ ਇੱਕ ਸ਼ਕਤੀਸ਼ਾਲੀ ਨੇਪਾਲ ਬਣਾਤਾ, ਉਸੇ ਟਾਈਮ ਹੀ ਨੇਪਾਲ ਦੇ ਬਿਲਕੁਲ ਦੱਖਣ ਦੇ ਵਿੱਚ ਇੱਕ ਹੋਰ ਪਾਵਰ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੋ ਰਹੀ ਸੀ ਤੇ ਉਹ ਕੌਣ ਸੀਗੇ? ਬ੍ਰਿਟਿਸ਼ ਇੰਡੀਆ ਅੰਪਾਇਰ ਵਾਲੇ, ਮਤਲਬ ਕਿ ਇੰਗਲੈਂਡ ਤੋਂ, ਯੂਕੇ ਤੋਂ ਆਏ ਹੋਏ ਗੋਰੇ। ਜਦੋਂ ਤੱਕ ਪ੍ਰਿਥਵੀ ਨਾਰਾਇਣ ਸ਼ਾਹ ਨੇ ਨੇਪਾਲ ਨੂੰ ਬਹੁਤ ਸ਼ਕਤੀਸ਼ਾਲੀ ਕਰ ਲਿਆ, ਉਦੋਂ ਤੱਕ ਬ੍ਰਿਟੇਨ ਨੇ ਇੰਡੀਆ ਦੇ ਤਕਰੀਬਨ ਸਾਰੇ ਭਾਗਾਂ ਦੇ ਉੱਪਰ ਕਬਜ਼ਾ ਕਰ ਲਿਆ ਸੀ। ਤਾਂ ਫਾਈਨਲੀ ਉਹਨਾਂ ਦੀ ਨਿਗਾਹ ਪੈਂਦੀ ਆ ਨੇਪਾਲ ਦੇ ਉੱਤੇ। ਤੇ ਹੁਣ ਫਾਈਨਲੀ ਇੱਕ ਨਵੰਬਰ ਅਠਾਰਾਂ ਸੌ ਚੌਦਾਂ ਦੇ ਦਿਨ ਇਹ ਵਾਲਾ ਇਨਸਾਨ, ਜਿਨ੍ਹਾਂ ਦਾ ਨਾਮ ਆ ਜਨਰਲ ਸਰ ਡੇਵਿਡ ਆਕਟਰਲੋਨੀ, ਇੱਕ ਬਹੁਤ ਵੱਡੀ ਆਰਮੀ ਦੇ ਨਾਲ ਨੇਪਾਲ ਦੇ ਉੱਪਰ ਹਮਲਾ ਕਰ ਦਿੰਦਾ। ਹੁਣ ਇਹ ਲੜਾਈ ਚੱਲਦੀ ਆ ਪੂਰੇ ਦੋ ਸਾਲ, ਅਠਾਰਾਂ ਸੌ ਚੌਦਾਂ ਤੋਂ ਲੈ ਕੇ ਅਠਾਰਾਂ ਸੌ ਸੋਲਾਂ ਤੱਕ। ਦੋ ਸਾਲਾਂ ਦੇ ਵਿੱਚ ਨੇਪਾਲ ਤੋਂ ਗੜਵਾਲ ਤੇ ਕੁਮਾਊਂ ਦੇ ਏਰੀਏ, ਤੇ ਅਗਲੇ ਦੋ ਸਾਲਾਂ ਦੇ ਵਿੱਚ ਜਿਹੜੇ ਅੰਗਰੇਜ਼ ਹੁੰਦੇ ਆ ਉਹ ਨੇਪਾਲ ਤੋਂ ਗੜਵਾਲ ਤੋਂ ਲੈ ਕੇ ਕੁਮਾਊਂ ਤੱਕ ਦਾ ਪੂਰਾ ਦਾ ਪੂਰਾ ਏਰੀਆ ਖੋਹ ਲੈਂਦੇ ਆ। ਹੁਣ ਤੁਸੀਂ ਹੈਰਾਨ ਹੋਵੋਗੇ, ਦੇਖੋ ਇਹ ਉਹੀ ਗੜਵਾਲ ਤੇ ਕੁਮਾਊਂ ਦੇ ਏਰੀਏ ਨੇ ਜਿਹੜੇ ਅੱਜ Uttarakhand ਦੇ ਵਿੱਚ ਨੇ। ਕਿਸੇ ਟਾਈਮ ਦੇ ਉੱਪਰ ਇਹ ਨੇਪਾਲ ਦੇ ਅੰਡਰ ਹੁੰਦੇ ਸੀ ਤੇ ਉਹਨਾਂ ਦੋ ਸਾਲਾਂ ਦੀ ਲੜਾਈ ਦੇ ਵਿੱਚ ਉਹਨਾਂ ਤੋਂ ਖੋਹ ਲਏ ਗਏ। ਤੇ ਹੁਣ ਤੁਸੀਂ ਹਿਸਾਬ ਲਾ ਲਓ ਕਿ ਜੇ ਅੰਗਰੇਜ਼ ਨੇਪਾਲੀਆਂ ਤੋਂ ਲੜਾਈ ਦੇ ਵਿੱਚ ਇਹ ਦੋਨੇ ਏਰੀਏ ਨਾ ਜਿੱਤਦੇ ਤਾਂ ਅੱਜ ਇੱਥੋਂ ਤੱਕ ਸੀਗਾ ਨੇਪਾਲ। ਨੇਪਾਲੀਆਂ ਦੇ ਅੰਗਰੇਜ਼ਾਂ ਤੋਂ ਲੜਾਈ ਹਾਰਨ ਤੋਂ ਬਾਅਦ ਦੋਨਾਂ ਦੇ ਵਿਚਕਾਰ ਇੱਕ ਸੰਧੀ ਹੁੰਦੀ ਆ, ਇੱਕ ਜੇਤੂ ਦੀ ਤੇ ਇੱਕ ਹਾਰੇ ਹੋਏ ਦੀ, ਤੇ ਉਸ ਟ੍ਰੀਟੀ ਨੂੰ ਕਿਹਾ ਜਾਂਦਾ ਟ੍ਰੀਟੀ ਆਫ ਸੁਗੌਲੀ। ਹੁਣ ਇਸ ਸੰਧੀ ਦੇ ਮੁਤਾਬਕ ਜਿਵੇਂ ਕਿ ਹੁੰਦਾ ਵਾ ਜਿੱਤੇ ਤੇ ਹਾਰੇ ਹੋਏ ਦੇ ਵਿਚਕਾਰ, ਹਾਰੇ ਹੋਇਆਂ ਨੂੰ ਮਤਲਬ ਕਿ ਨੇਪਾਲੀਆਂ ਨੂੰ ਬਹੁਤ ਸਾਰਾ ਜਿਹੜਾ ਏਰੀਆ ਵਾ ਉਹ ਛੱਡਣਾ ਪੈਂਦਾ ਵਾ ਅੰਗਰੇਜ਼ਾਂ ਦੇ ਲਈ, ਤੇ ਆਜ਼ਾਦੀ ਤੋਂ ਬਾਅਦ ਜਿਹੜਾ ਹਿੱਸਾ ਬਣ ਜਾਂਦਾ ਵਾ ਇੰਡੀਆ ਦਾ। ਨੇਪਾਲੀਆਂ ਨੇ, ਜਿਨ੍ਹਾਂ ਨੂੰ ਆਪਾਂ ਗੋਰਖੇ ਵੀ ਕਹਿੰਦੇ ਆ, ਆਪਣਾ ਬਹੁਤ ਸਾਰਾ ਹਿੱਸਾ ਤਾਂ ਗਵਾਤਾ, ਪਰ ਸਿਰਫ ਇੱਕ ਚੀਜ਼ ਦਾ ਫਾਇਦਾ ਹੋਇਆ ਇਸ ਪੂਰੀ ਲੜਾਈ ਦੇ ਵਿੱਚੋਂ ਉਹਨਾਂ ਨੂੰ। ਅੰਗਰੇਜ਼ ਜਦੋਂ ਉਹਨਾਂ ਦੇ ਨਾਲ ਲੜਦੇ ਆ, ਗੋਰਖਿਆਂ ਦੇ ਨਾਲ ਲੜਦੇ ਆ, ਤਾਂ ਉਹਨਾਂ ਨੂੰ ਇੱਕ ਚੀਜ਼ ਪਤਾ ਲੱਗਦੀ ਆ, ਬਿਲਕੁਲ ਉਵੇਂ ਜਿਵੇਂ ਐਂਗਲੋ ਸਿੱਖ ਵਾਰ ਹੋਈਆਂ ਸੀ, ਸਿੱਖਾਂ ਦੇ ਨਾਲ ਲੜਾਈਆਂ ਤੋਂ ਬਾਅਦ ਭਾਵੇਂ ਅੰਗਰੇਜ਼ ਜਿੱਤਦੇ ਆ, ਇੱਕ ਚੀਜ਼ ਉਹਨਾਂ ਨੂੰ ਪਤਾ ਲੱਗੀ ਕਿ ਸਿੱਖ ਇੱਕ ਬਹੁਤ ਹੀ ਜ਼ਿਆਦਾ ਲੜਾਕੂ ਕੌਮ ਆ, ਤੁਸੀਂ ਇਹਨਾਂ ਨੂੰ ਆਪਣੇ ਲਈ ਵਰਤ ਸਕਦੇ ਹੋ। ਸੇਮ ਉਹੀ ਚੀਜ਼ ਉਹਨਾਂ ਨੇ ਦੇਖੀ ਗੋਰਖਿਆਂ ਦੇ ਵਿੱਚ। ਉਸ ਤੋਂ ਬਾਅਦ ਤੋਂ ਜਿਹੜੀ ਬ੍ਰਿਟਿਸ਼ ਇੰਡੀਅਨ ਆਰਮੀ ਸੀਗੀ ਉਹਦੇ ਵਿੱਚ ਗੋਰਖੇ ਫੌਜੀਆਂ ਨੂੰ ਭਰ ਭਰ ਕੇ ਸ਼ਾਮਲ ਕੀਤਾ ਜਾਂਦਾ।
ਹੁਣ ਆਪਾਂ ਦੇਖ ਲੈਂਦੇ ਹਾਂ ਕਿ ਵਿਕੀਪੀਡੀਆ ਦੇ ਉੱਪਰ ਜਿਹੜੀ ਇੱਕ ਜਨਰਲ ਇਨਫੋਰਮੇਸ਼ਨ ਹੈਗੀ ਆ Lipulekh ਪਾਸ ਦੀ, ਉਹਦੇ ਬਾਰੇ ਦੇ ਵਿੱਚ ਕੀ ਕਿਹਾ ਗਿਆ ਵਾ। ਹੁਣ ਬਹੁਤ ਹੀ ਇੰਟਰਸਟਿੰਗ ਆ ਵਿਕੀਪੀਡੀਆ ਦੇ ਉੱਪਰ ਵੀ Lipulekh ਦੇ ਬਾਰੇ ਦੇ ਵਿੱਚ ਪੜ੍ਹਨਾ ਤੇ ਇਹ ਦੇਖਣਾ ਕਿ ਉੱਥੇ ਕੀ ਲਿਖਿਆ ਹੋਇਆ ਕਿ ਇਹ ਕਿਹਦੇ ਕੰਟਰੋਲ ਦੇ ਵਿੱਚ ਆ। ਤਾਂ ਤੁਸੀਂ ਕਲੀਅਰਲੀ ਇੱਥੇ ਦੇਖ ਸਕਦੇ ਹੋ, ਇੰਡੀਆ ਹੈਜ਼ ਇਨਕਰੋਚਡ, ਮਤਲਬ ਕਿ ਇੰਡੀਆ ਨੇ ਉਹਦੇ ਉੱਪਰ ਕਬਜ਼ਾ ਕੀਤਾ ਹੋਇਆ, ਇੰਡੀਆ ਦਾ ਹਿੱਸਾ ਉਹਦੇ ਵਿੱਚ ਨਹੀਂ ਮੰਨਿਆ ਗਿਆ ਇਹਨੂੰ। Is a Himalayan ਪਾਸ, ਇੱਕ ਹਿਮਾਲਯਨ ਪਾਸ ਆ ਜਿਹੜਾ ਬਾਰਡਰ ਦੇ ਉੱਪਰ ਆ ਸੁਦੂਰ ਪੱਛਮ ਪ੍ਰੋਵਿੰਸ ਨੇਪਾਲ ਤੇ ਤਿੱਬਤ ਦੇ ਰੀਜਨ ਦੇ, ਉਹਦੇ ਬਿਲਕੁਲ ਬਾਰਡਰ ਦੇ ਉੱਪਰ ਆ, ਪਰ ਇੰਡੀਆ ਦੇ ਕੰਟਰੋਲ ਦੇ ਵਿੱਚ ਆ ਕਿਉਂਕਿ ਇੰਡੀਆ ਨੇ ਸਿਰਫ ਉਹਦੇ ਤੇ ਕਬਜ਼ਾ ਕੀਤਾ ਹੋਇਆ। ਹੁਣ ਅਸਲ ਦੇ ਵਿੱਚ ਪ੍ਰੋਬਲਮ ਕਿੱਥੋਂ ਸ਼ੁਰੂ ਹੁੰਦੀ ਆ? ਪ੍ਰੋਬਲਮ ਸ਼ੁਰੂ ਹੁੰਦੀ ਆ ਉਸੇ ਪੁਰਾਣੀ ਕਾਲੀ ਰਿਵਰ ਤੋਂ। ਹੁਣ ਪ੍ਰੋਬਲਮ ਇਹ ਹੁੰਦੀ ਆ ਕਿ ਜਿਹੜੀ ਇਹ ਕਾਲੀ ਰਿਵਰ ਆ, ਇੱਕ ਪਾਸੇ ਨੇਪਾਲ ਦਿਖ ਰਿਹਾ ਤੇ ਦੂਸਰੇ ਪਾਸੇ ਦਿਖ ਰਿਹਾ ਇੰਡੀਆ। ਨੇਪਾਲ ਵਾਲੇ ਕਹਿੰਦੇ ਕਿ ਜਿਹੜੀ ਇਹ ਕਾਲੀ ਰਿਵਰ ਆ, ਇਹਦਾ ਓਰੀਜਨ ਹੋ ਰਿਹਾ ਵਾ ਨੇਪਾਲ ਦੇ ਵਿੱਚੋਂ, ਕਿੱਥੋਂ? ਲਿੰਪੀਆਧੁਰਾ ਤੋਂ। ਕਿਹੜੀ ਜਗ੍ਹਾ ਤੋਂ? ਦੁਬਾਰਾ ਦੱਸ ਦਿੰਦਾ, ਆਹ ਦੇਖੋ, ਲਿੰਪੀਆਧੁਰਾ ਤੋਂ। ਨੇਪਾਲੀ ਇਹ ਚੀਜ਼ ਕਹਿ ਰਹੇ ਆ ਕਿ ਇਹ ਕਾਲੀ ਰਿਵਰ ਇੱਥੋਂ ਸਟਾਰਟ ਹੁੰਦੀ ਆ ਤੇ ਇਸ ਏਰੀਏ ਨੂੰ ਉਹ ਆਪਣਾ ਏਰੀਆ ਮੰਨਦੇ ਆ, ਤੇ ਈਵਨ ਇੰਡੀਆ ਨੇ ਹੁਣ ਇੱਥੋਂ ਤੱਕ ਦੀ ਵੀ ਸੜਕ ਬਣਾਤੀ। ਤੇ ਦੂਸਰੇ ਪਾਸੇ ਇੰਡੀਆ ਕੀ ਕਹਿ ਰਿਹਾ ਵਾ? ਇੰਡੀਆ ਕਹਿ ਰਿਹਾ ਕਿ ਕਾਲੀ ਰਿਵਰ ਦਾ ਓਰੀਜਨ ਹੁੰਦਾ ਵਾ ਪਿਥੌਰਾਗੜ੍ਹ ਡਿਸਟ੍ਰਿਕਟ ਦੇ ਬਿਲਕੁਲ ਨੇੜਿਓਂ। ਹੁਣ ਪ੍ਰੋਬਲਮ ਇਹਦੇ ਨਾਲ ਸ਼ੁਰੂ ਹੋਈ ਜਦੋਂ ਹੀ ਇਹਨਾਂ ਦੇ ਵਿਚਕਾਰ ਸੰਧੀ ਹੁੰਦੀ ਆ ਅੰਗਰੇਜ਼ਾਂ ਦੇ ਤੇ ਨੇਪਾਲੀਆਂ ਦੇ, ਸੁਗੋਆਲੀ ਟ੍ਰੀਟੀ ਹੁੰਦੀ ਆ। ਉਸ ਟ੍ਰੀਟੀ ਦੇ ਵਿੱਚ ਵੀ ਇਹ ਕਿਤੇ ਵੀ ਜ਼ਿਕਰ ਨਹੀਂ ਕੀਤਾ ਗਿਆ ਕਿ ਅਸਲ ਦੇ ਵਿੱਚ ਇਸ ਰਿਵਰ ਦਾ ਓਰੀਜਨ ਹੁੰਦਾ ਕਿੱਥੋਂ ਆ, ਤੇ ਇਸੇ ਕਰਕੇ ਅੱਜ ਤੱਕ ਵੀ ਇੰਡੀਆ ਤੇ ਨੇਪਾਲ ਦੇ ਵਿਚਕਾਰ ਇਹ ਇਸ਼ੂ ਜਿਉਂ ਦਾ ਤਿਉਂ ਬਣਿਆ ਹੋਇਆ। ਤਾਂ ਇਸੇ ਕਰਕੇ ਜੇ ਆਪਾਂ ਪੂਰੇ ਦੇ ਪੂਰੇ ਏਰੀਆ ਨੂੰ ਕੰਸੀਡਰ ਕਰ ਲਈਏ, ਜਿਹੜਾ ਲਿੰਪੀਆਧੁਰਾ ਤੋਂ ਸ਼ੁਰੂ ਹੁੰਦਾ ਵਾ ਤੇ ਬਿਲਕੁਲ ਥੱਲੇ ਤੱਕ ਆਉਂਦਾ, ਤਾਂ ਪੂਰਾ ਏਰੀਆ ਕਿੰਨਾ ਹੋ ਜਾਂਦਾ? ਸੱਠ ਹਜ਼ਾਰ ਸਕੁਏਅਰ ਕਿਲੋਮੀਟਰ ਦਾ। ਹੁਣ ਆਪਾਂ ਇੱਥੇ ਦੇਖਦੇ ਹਾਂ ਇੰਡੀਆ ਦੇ ਆਪਣੇ ਅਖਬਾਰ ਇਹਦੇ ਬਾਰੇ ਦੇ ਵਿੱਚ ਕੀ ਕਹਿ ਰਹੇ ਆ। ਈਵਨ ਇੰਡੀਅਨ ਅਖਬਾਰ ਹੈਗਾ ਵਾ ਦਾ ਇੰਡੀਅਨ ਐਕਸਪ੍ਰੈਸ, ਉਹਦੇ ਵਿੱਚ ਵੀ ਜਿਹੜੇ ਪੁਰਾਣੇ ਮੈਪ ਨੇ, ਪੁਰਾਣੇ ਬਹੁਤ ਸਾਰੇ ਨਕਸ਼ੇ ਹੈਗੇ ਆ ਇਸ ਪੂਰੇ ਦੇ ਪੂਰੇ ਏਰੀਏ ਦੇ, ਉਹਨਾਂ ਸਾਰਿਆਂ ਦੇ ਵਿੱਚ ਇਸ ਪੂਰੇ ਏਰੀਏ ਨੂੰ ਕਿਹਦਾ ਹਿੱਸਾ ਦੱਸਿਆ ਗਿਆ ਵਾ? ਨੇਪਾਲ ਦਾ। ਤੇ ਇੰਡੀਅਨ ਐਕਸਪ੍ਰੈਸ ਦੀ ਇਸ ਖਬਰ ਦੇ ਅਕੋਰਡਿੰਗ ਵੀ ਉਹਨਾਂ ਹੀ ਪੁਰਾਣੇ ਨਕਸ਼ਿਆਂ ਦੀ ਗੱਲ ਕੀਤੀ ਗਈ ਆ। ਪਰ ਪਿਛਲੇ ਕੁਝ ਟਾਈਮ ਤੋਂ ਸਪੈਸ਼ਲੀ ਚਾਈਨਾ ਦੇ ਇਨਫਲੂਐਂਸ ਨੂੰ ਦੇਖਣ ਦੇ ਲਈ, ਉਹਦੇ ਉੱਪਰ ਨਿਗਾਹ ਰੱਖਣ ਦੇ ਲਈ ਇੰਡੀਆ ਨੇ ਵੀ ਆਪਣੀ ਐਕਟੀਵਿਟੀ ਇਸ ਪੂਰੇ ਏਰੀਏ ਦੇ ਵਿੱਚ ਬਹੁਤ ਹੀ ਜ਼ਿਆਦਾ ਵਧਾਤੀ ਆ। ਹੁਣ ਆਪਾਂ ਇਹ ਦੇਖ ਲੈਂਦੇ ਹਾਂ ਕਿ ਇਸ ਪੂਰੇ ਏਰੀਏ ਦੇ ਜਿਹੜਾ ਇਹ ਬਾਰਡਰ ਹੈਗਾ ਇੰਡੀਆ ਤੇ ਨੇਪਾਲ ਦਾ, ਤੇ ਇਹ ਵਾਲਾ ਏਰੀਆ ਵਾ ਜਿਹਦੇ ਪਿੱਛੇ ਇੰਡੀਆ ਤੇ ਨੇਪਾਲ ਦੀ ਆਪਸ ਕੰਟਰੋਵਰਸੀ ਹੋ ਰਹੀ ਆ, ਉਹਦੇ ਐਕਸਪਰਟ ਕੀ ਕਹਿੰਦੇ ਆ। ਇਹਨਾਂ ਸਾਰੇ ਐਕਸਪਰਟ ਦੇ ਵਿੱਚੋਂ ਸਭ ਤੋਂ ਵੱਡਿਆਂ ਦੇ ਵਿੱਚੋਂ ਇੱਕ ਨੇ ਬੁੱਧੀ ਨਾਰਾਇਣ ਸ਼੍ਰੇਸ਼ਠ। ਹੁਣ ਆਪਾਂ ਇਹ ਦੇਖਦੇ ਹਾਂ ਕਿ ਐਕਸਪਰਟਸ ਇਸ ਪੂਰੀ ਚੀਜ਼ ਦੇ ਬਾਰੇ ਚ ਕੀ ਕਹਿੰਦੇ ਆ। ਇੰਡੀਆ ਨੇਪਾਲ ਦੇ ਬਾਰਡਰ ਇਸ਼ੂਜ਼ ਦੇ ਸਭ ਤੋਂ ਵੱਡੇ ਐਕਸਪਰਟ ਨੇ ਬੁੱਧੀ ਨਾਰਾਇਣ ਸ਼੍ਰੇਸ਼ਠ।
ਤੇ ਉਹਨਾਂ ਦੇ ਅਕੋਰਡਿੰਗ ਸਾਲ ਉੱਨੀ ਸੌ ਬਾਹਠ ਤੱਕ ਇਹ ਪੂਰੇ ਏਰੀਏ ਦੇ ਜਿੰਨੇ ਵੀ ਪਿੰਡ ਹੁੰਦੇ ਆ, ਗੁੰਜੀ, ਨਾਭੀ, ਕੁੱਟੀ, ਨਿਊਰੈਂਗ ਜਾਂ ਫਿਰ ਨਾਭੀ ਦੈਂਗ ਕਰਕੇ, ਇਹ ਸਾਰੇ ਦੇ ਸਾਰੇ ਨੇਪਾਲ ਦੇ ਅੰਡਰ ਹੁੰਦੇ ਆ। ਪਰ ਗੱਲ ਕਦੋਂ ਬਦਲ ਜਾਂਦੀ ਆ? ਜਦੋਂ ਇੰਡੀਆ ਤੇ ਚਾਈਨਾ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਆ। ਉਸ ਟਾਈਮ ਤੱਕ ਇੱਥੋਂ ਦੇ ਜਿੰਨੇ ਵੀ ਲੋਕ ਰਹਿਣ ਵਾਲੇ ਸੀਗੇ, ਬੁੱਧੀ ਨਾਰਾਇਣ ਸ਼੍ਰੇਸ਼ਠਾ ਹੋਣਾ ਦੇ ਅਕੋਰਡਿੰਗ ਤੇ ਹੋਰ ਬਹੁਤ ਸਾਰੇ ਐਕਸਪਰਟਸ ਦੇ ਅਕੋਰਡਿੰਗ, ਇਹਨਾਂ ਸਾਰੇ ਪਿੰਡਾਂ ਦੇ ਲੋਕ ਆਪਣਾ ਜਿਹੜਾ ਟੈਕਸ ਸੀਗਾ ਉਹ ਨੇਪਾਲ ਨੂੰ ਦਿੰਦੇ ਸੀ ਤੇ ਰਾਜਧਾਨੀ ਸੀਗੀ ਉਹਨਾਂ ਦੀ ਕਾਠਮੰਡੂ। ਪਰ ਜਦੋਂ ਇੰਡੀਆ ਤੇ ਚਾਈਨਾ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਆ, ਉਸ ਟਾਈਮ ਤੋਂ ਲੈ ਕੇ ਹੁਣ ਤੱਕ ਇੰਡੀਅਨ ਆਰਮੀ ਦੀ ਜਿਹੜੀ ਸਟਰੈਂਥ ਹੈਗੀ ਆ ਬਹੁਤ ਜ਼ਿਆਦਾ ਵੱਡੀ, ਬਹੁਤ ਜ਼ਿਆਦਾ ਭਾਰੀ ਡਿਪਲੋਇਮੈਂਟ ਹੈਗੀ ਆ, ਉਹ ਇਸ ਪੂਰੇ ਦੇ ਪੂਰੇ ਏਰੀਏ ਦੇ ਵਿੱਚ ਹੋ ਗਈ। ਤੇ ਉਹ ਦਿਨ ਤੇ ਆਹ ਦਿਨ ਇੰਡੀਆ ਦਾ ਕਬਜ਼ਾ ਹੈਗਾ ਪੂਰੀ ਤਰ੍ਹਾਂ ਦੇ ਨਾਲ ਇਸ ਏਰੀਏ ਦੇ ਉੱਪਰ। ਤੇ ਇਸੇ ਕਰਕੇ ਜਿਹੜਾ ਹੁਣ ਨੋਟ ਛਪਿਆ ਵਾ, ਉਹਦੇ ਵਿੱਚ ਨੇਪਾਲ ਨੇ ਇੱਕ ਵਾਰੀ ਫੇਰ ਤੋਂ ਇੰਨੇ ਸਾਲਾਂ ਤੋਂ ਬਾਅਦ ਇਸ ਏਰੀਏ ਨੂੰ ਆਪਣੇ ਏਰੀਏ ਦੇ ਵਿੱਚ ਦਿਖਾਤਾ। ਇੱਕ ਹੋਰ ਵੱਡੇ ਇਤਿਹਾਸਕਾਰ ਨੇ, ਉਹਨਾਂ ਦਾ ਨਾਮ ਆ ਲੀਓ ਈ ਰੋਜ਼। ਉੱਨੀ ਸੌ ਇਕਾਹਠ ਤੋਂ ਲੈ ਕੇ ਉੱਨੀ ਸੌ ਸਤਾਨਵੇਂ ਤੱਕ ਜਿੰਨੀਆਂ ਵੀ ਮੇਨ ਇਵੈਂਟਸ ਹੋਈਆਂ, ਘਟਨਾਵਾਂ ਹੋਈਆਂ ਇੰਡੀਆ ਤੇ ਨੇਪਾਲ ਦੇ ਵਿਚਕਾਰ, ਉਹਨਾਂ ਸਾਰਿਆਂ ਦੇ ਉੱਪਰ ਉਹਨਾਂ ਨੇ ਆਪਣੀ ਇੱਕ ਬਹੁਤ ਹੀ ਵਧੀਆ ਕਿਤਾਬ ਲਿਖੀ ਆ। ਇਹ ਵਾਲੀ ਉਹ ਕਿਤਾਬ ਹੈਗੀ ਆ, ਦ ਪੋਲਿਟਿਕਸ ਆਫ ਨੇਪਾਲ। ਹੋਰ ਵੀ ਇੱਥੇ ਕਿਤਾਬਾਂ ਉਹਨਾਂ ਦੀਆਂ ਤੁਹਾਨੂੰ ਦਿਖਾਈ ਦਿੰਦੀਆਂ ਹੋਣਗੀਆਂ। ਤੇ ਇਸ ਕਿਤਾਬ ਦੇ ਵਿੱਚ ਲੀਓ ਈ ਰੋਜ਼ ਵੀ ਸੇਮ ਉਹੀ ਚੀਜ਼ ਕਹਿ ਰਿਹਾ ਜਿਹੜੀ ਇਸ ਤੋਂ ਪਿਛਲੇ ਐਕਸਪਰਟ ਕਹਿ ਰਹੇ ਸੀ। ਤੇ ਇਸ ਕਿਤਾਬ ਦੇ ਅਕੋਰਡਿੰਗ, ਜਿਹੜੀ ਕਿ ਬਹੁਤ ਹੀ ਜ਼ਿਆਦਾ ਦਿਲਚਸਪ ਆ, ਉੱਨੀ ਸੌ ਨੱਬੇ ਆਉਂਦੇ ਆਉਂਦੇ ਨੇਪਾਲ ਤੇ ਇੰਡੀਆ ਤੋਂ ਇਲਾਵਾ ਇੱਕ ਤੀਸਰਾ ਬਹੁਤ ਵੱਡਾ ਪਲੇਅਰ ਸ਼ਾਮਲ ਹੋ ਜਾਂਦਾ ਇਸ ਏਰੀਏ ਦੇ ਵਿੱਚ, ਤੇ ਉਸ ਪਲੇਅਰ ਦਾ ਨਾਮ ਹੁੰਦਾ ਚਾਈਨਾ। ਹੁਣ ਜਦੋਂ ਚਾਈਨਾ ਦੀਆਂ ਗਤੀਵਿਧੀਆਂ ਵੱਧਦੀਆਂ ਨੇ ਤੇ ਇੰਡੀਆ ਤੇ ਨੇਪਾਲ ਕੀ ਕਰਦੇ ਆ? ਆਪਸ ਦੇ ਵਿੱਚ ਇੱਕ ਸੰਧੀ ਕਰਦੇ ਆ। ਇਸ ਸੰਧੀ ਦੇ ਅਕੋਰਡਿੰਗ ਕਾਲੀ ਰਿਵਰ ਦਾ ਜਿਹੜਾ ਪਾਣੀ ਹੈਗਾ ਵਾ, ਉਹਨੂੰ ਆਪਸ ਦੇ ਵਿੱਚ ਸ਼ੇਅਰ ਕੀਤਾ ਜਾਊਗਾ ਬਿਨਾਂ ਕਿਸੇ ਲੜਾਈ ਝਗੜੇ ਦੇ, ਤੇ ਜਿਹੜਾ ਵੀ ਇਹ ਪੂਰਾ ਦਾ ਪੂਰਾ ਏਰੀਆ ਵਾ, ਇਹਨੂੰ ਮਿਲ ਬੈਠ ਕੇ ਸ਼ਾਂਤੀ ਦੇ ਨਾਲ ਹੱਲ ਕੀਤਾ ਜਾਊਗਾ। ਪਰ ਨੇਪਾਲ ਨੇ ਫਾਈਨਲੀ ਸਾਲ ਦੋ ਹਜ਼ਾਰ ਵੀਹ ਤੱਕ ਵੇਟ ਕੀਤੀ, ਪਰ ਇੰਡੀਆ ਨੇ ਨਾ ਤਾਂ ਉੱਥੋਂ ਆਪਣੀਆਂ ਰੈਜੀਮੈਂਟਸ, ਆਪਣੀਆਂ ਬਟਾਲੀਅਨਸ ਨੂੰ ਪਿੱਛੇ ਕੀਤਾ, ਨਾ ਹੀ ਇਹਦੇ ਬਾਰੇ ਦੇ ਵਿੱਚ ਨੇਪਾਲ ਦੇ ਨਾਲ ਕੋਈ ਖਾਸ ਗੱਲਬਾਤ ਕੀਤੀ। ਤਾਂ ਫਾਈਨਲੀ ਅੱਕ ਕੇ ਨੇਪਾਲ ਦੀ ਗਵਰਨਮੈਂਟ ਅਸੈਂਬਲੀ ਦੇ ਵਿੱਚ ਬਿੱਲ ਪਾਸ ਕਰਦੀ ਆ ਤੇ ਇਸ ਪੂਰੇ ਦੇ ਪੂਰੇ ਏਰੀਏ ਨੂੰ ਵਾਪਸ ਆਪਣਾ ਏਰੀਆ ਡਿਕਲੇਅਰ ਕਰ ਦਿੰਦੀ ਆ। ਤਾਂ ਇਹ ਸੀਗੀ ਜੀ ਕੰਟਰੋਵਰਸੀ ਸਾਰੀ ਦੀ ਸਾਰੀ ਨੇਪਾਲ ਦੇ ਸੌ ਰੁਪਈਏ ਦੇ ਨਵੇਂ ਨੋਟ ਦੇ ਨਾਲ ਜੁੜੀ ਹੋਈ। ਤੇ ਇਹ ਵੀਡੀਓ ਹੁਣ ਇੱਥੇ ਹੀ ਬੰਦ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।